ਤਾਂ ਲਗਾਤਾਰ ਪੰਜਾਬ ਦੇ ਵਿੱਚ ਪੈ ਰਹੇ ਮੀਂਹ ਕਰਕੇ ਹੁਣ ਰਾਹਤ ਦੀ ਬਜਾਏ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਜਿਹੜੀਆਂ ਨੇ ਆਉਂਦੀਆਂ ਨਜ਼ਰ ਆ ਰਹੀਆਂ, ਕਿਉਂਕਿ ਬੀਤੇ ਦਿਨ Hoshiarpur ਦੇ ਵਿੱਚ ਪਈ ਬਰਸਾਤ ਤੋਂ ਬਾਅਦ ਦੇ ਹਾਲਾਤ ਕੁਝ ਅਜਿਹੇ ਨੇ ਜੋ ਤੁਸੀਂ ਆਪਣੀਆਂ ਸਕਰੀਨਾਂ ਦੇ ਉੱਤੇ ਦੇਖ ਰਹੇ ਹੋ। ਪਾਣੀ ਜਿਹੜਾ ਹੈਗਾ ਪਲ ਭਰ ਦੇ ਵਿੱਚ ਇਕੱਠਾ ਹੋ ਗਿਆ। ਹਾਲਾਂਕਿ ਸਿਰਫ ਦੋ ਤਿੰਨ ਘੰਟੇ ਪਏ ਮੀਂਹ ਤੋਂ ਬਾਅਦ ਹਾਲਾਤ ਅਜਿਹੇ ਪੈਦਾ ਹੋ ਗਏ ਕਿ ਸੜਕਾਂ ਦੇ ਉੱਤੇ ਦੋ ਦੋ ਢਾਈ ਢਾਈ ਫੁੱਟ ਤੱਕ ਜਿਹੜਾ ਪਾਣੀ ਇਕੱਠਾ ਹੋ ਗਿਆ। ਸੜਕਾਂ ਦੇ ਉੱਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਹੀ ਪੈਣਾ ਸੀ, ਪਰ ਲੋਕ ਜੋ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਸੀ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ, ਕਿਉਂਕਿ ਸੜਕਾਂ ਦੇ ਉੱਪਰ ਜਦੋਂ ਪਾਣੀ ਇਕੱਠਾ ਹੋਇਆ ਤਾਂ ਪਾਣੀ ਜਿਹੜਾ ਹੈਗਾ ਘਰਾਂ ਦੇ ਵਿੱਚ ਵੜ ਗਿਆ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਅੱਧੀ ਰਾਤ ਨੂੰ ਜਦੋਂ ਮੀਂਹ ਪਿਆ ਤਾਂ ਮੀਂਹ ਦੇ ਦੌਰਾਨ ਜਿਹੜਾ ਹੈਗਾ ਸਾਨੂੰ ਡਰ ਸੀ ਕਿ ਕਿਤੇ ਪਾਣੀ ਜਿਹੜਾ ਹੈਗਾ ਸਾਡੇ ਘਰਾਂ ਦੇ ਵਿੱਚ ਹੀ ਨਾ ਵੜ ਜਾਏ, ਜਿਸ ਕਰਕੇ ਲੋਕ ਪੂਰੀ ਰਾਤ ਸੁੱਤੇ ਨਹੀਂ ਤੇ ਜਿਸ ਗੱਲ ਦਾ ਡਰ ਸੀ ਉਹੀ ਗੱਲ ਹੋ ਗਈ, ਕਿਉਂਕਿ ਘਰਾਂ ਦੇ ਅੰਦਰ ਪਾਣੀ ਦੀ ਜਿਹੜੀ ਹੈ ਦਸਤਕ ਹੋ ਗਈ। ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਘਰਾਂ ਦੇ ਦੇ ਵਿੱਚੋਂ ਜਿਹੜਾ ਹੈਗਾ ਪਾਣੀ ਔਰਤਾਂ ਦੇ ਵੱਲੋਂ ਕੱਢਿਆ ਜਾ ਰਿਹਾ। ਔਰਤਾਂ ਬਾਲਟੀਆਂ ਲੈ ਲੈ ਕੇ ਆਪਣੇ ਘਰਾਂ ਦੇ ਵਿੱਚੋਂ ਪਾਣੀ ਕੱਢ ਕੇ ਬਾਹਰ ਸੜਕਾਂ ਦੇ ਉੱਤੇ ਸੁੱਟ ਰਹੀਆਂ, ਜਿਸ ਕਰਕੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸੜਕਾਂ ਜੋ ਨੇ ਪੂਰੇ ਤਰੀਕੇ ਦੇ ਨਾਲ ਡੁੱਬੀਆਂ ਪਈਆਂ। ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਨੇ ਇਸ ਮੀਂਹ ਤੋਂ, ਕਿਉਂਕਿ ਜਿਹੜਾ ਹੈਗਾ ਪਾਣੀ ਦੀ ਨਿਕਾਸੀ ਨਹੀਂ ਹੋ ਪਾ ਰਹੀ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਪਰੇਸ਼ਾਨੀ ਇਸ ਮੀਂਹ ਤੋਂ ਨਹੀਂ ਬਲਕਿ ਨਿਕਾਸੀ ਨਾ ਹੋਣ ਤੋਂ ਹੈ, ਕਿਉਂਕਿ Hoshiarpur ਦੀਆਂ ਸੜਕਾਂ ਇਹ ਜੋ ਨੇ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ। ਹਾਲਾਂਕਿ ਮੌਸਮ ਵਿਭਾਗ ਨੇ ਤਾਂ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਮੌਨਸੂਨ ਦੀ ਦਸਤਕ ਤੋਂ ਬਾਅਦ ਪਰੇਸ਼ਾਨੀਆਂ ਹੋ ਸਕਦੀਆਂ, ਇਸ ਕਰਕੇ ਆਪਣੇ ਸਾਰੇ ਪ੍ਰਬੰਧ ਜਿਹੜੇ ਨੇ ਪਹਿਲਾਂ ਕਰ ਲਓ। ਬਾਵਜੂਦ ਇਸ ਸਭ ਤੇ Hoshiarpur ਦੀਆਂ ਸੜਕਾਂ ਦੇ ਉੱਤੇ ਦੋ ਦੋ ਢਾਈ ਢਾਈ ਫੁੱਟ ਤੱਕ ਜਿਹੜਾ ਪਾਣੀ ਇਕੱਠਾ ਹੋ ਗਿਆ, ਜਿਸ ਕਰਕੇ ਲੋਕ ਪਰੇਸ਼ਾਨ ਨੇ, ਕਿਉਂਕਿ ਪਾਣੀ ਘਰਾਂ ਦੇ ਅੰਦਰ ਵੜ ਗਿਆ ਤੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਇੱਕ ਵਾਰ ਤਸਵੀਰਾਂ ਦੇ ਉੱਤੇ ਜਿਹੜੀ ਹੈ ਨਿਗਾਹ ਮਾਰ ਲਵੋ ਕਿਹੋ ਜਿਹੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ। ਹਾਲਾਂਕਿ ਸਿਰਫ Hoshiarpur ਦੇ ਹਾਲਾਤ ਅਜਿਹੇ ਨਹੀਂ, ਮੋਹਾਲੀ ਦੀਆਂ, ਖਰੜ ਦੀਆਂ ਸੜਕਾਂ ਵੀ ਜਿਹੜੀਆਂ ਨੇ ਦੋ ਦੋ ਢਾਈ ਢਾਈ ਫੁੱਟ ਪਾਣੀ ਦੇ ਨਾਲ ਡੁੱਬੀਆਂ ਹੋਈਆਂ ਨੇ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਈ ਸਾਰੇ ਇਲਾਕੇ ਅਜਿਹੇ ਹੈ ਜਿੱਥੇ ਮੀਂਹ ਦੀ ਇੱਕ ਬੂੰਦ ਤੱਕ ਨਹੀਂ ਪਈ ਤੇ ਕਈ ਇਲਾਕੇ ਅਜਿਹੇ ਨੇ ਜਿੱਥੇ ਲਗਾਤਾਰ ਪਿਛਲੇ ਤਿੰਨ ਦਿਨਾਂ ਤੋਂ ਮੀਂਹ ਨੇ ਜਿਹੜਾ ਹੈਗਾ ਭਾਰੀ ਤਬਾਹੀ ਮਚਾਈ ਹੈ, ਕਿਉਂਕਿ ਸੜਕਾਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਜਲ ਥਲ ਹੋ ਚੁੱਕੀਆਂ। ਪਰ ਉੱਥੇ ਹੀ ਰਾਹਤ ਜ਼ਰੂਰ ਮਿਲੀ ਹੈ ਗਰਮੀ ਤੋਂ, ਕਿਉਂਕਿ ਇੱਕ ਪਾਸੇ ਜਿਹੜਾ ਹੈਗਾ ਗਰਮੀ ਕਰਕੇ ਲੋਕ ਬੇਹਾਲ ਸੀ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਸੀ, ਪਾਣੀ ਦੀ ਜਿਹੜੀ ਹੈ ਕਮੀ ਹੋ ਰਹੀ ਸੀ, ਜਿਸ ਕਰਕੇ ਹੁਣ ਝੋਨਾ ਲੱਗਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਪਾਣੀ ਦੀ ਕਮੀ ਨਹੀਂ ਆਊਗੀ। ਪਰ ਕਿਤੇ ਨਾ ਕਿਤੇ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਜੇਕਰ ਪੁਖਤਾ ਪ੍ਰਬੰਧ ਕਰ ਲਏ ਜਾਣ ਪਾਣੀ ਦੀ ਨਿਕਾਸੀ ਨੂੰ ਲੈ ਕੇ, ਤਾਂ ਇਹ ਬਰਸਾਤ ਜਿਹੜੀ ਹੈ ਇੱਕ ਚੰਗਾ ਰੂਪ ਧਾਰਨ ਕਰ ਲਏਗੀ। ਕੀ ਕਹਿਣਾ ਚਾਹੋਗੇ ਕਮੈਂਟਾਂ 'ਚ ਜ਼ਰੂਰ ਸਾਂਝੇ ਕਰੋ ਆਪਣੇ ਵਿਚਾਰ।